ਪੂਰੇ ਉੱਤਰ ਭਾਰਤ ਵਿੱਚ ਇਸ ਵਾਰ ਮਾਨਸੂਨ ਨੇ ਅਜਿਹੀ ਤਬਾਹੀ ਮਚਾਈ ਕਿ ਕਈ ਸੂਬੇ ਹੜ੍ਹਾਂ ਦੀ ਮਾਰ ਹੇਠ ਆ ਗਏ। ਲੱਖਾਂ ਲੋਕ ਬੇਘਰ ਹੋ ਗਏ, ਕਈ ਜਾਨਾਂ ਚਲੀਆਂ ਗਈਆਂ, ਫਸਲਾਂ ਤਬਾਹ ਹੋ ਗਈਆਂ। ਉੱਥੇ ਹੀ ਇਸ ਵਾਰ ਭਾਰੀ ਮੀਂਹ ਦਾ ਵੀ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਇਹ ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਹੁਣ Delhi ਦੇ ਵਿੱਚ ਇੱਕ ਵਾਰ ਫਿਰ ਤੋਂ ਭਾਰੀ ਤੋਂ ਭਾਰੀ ਮੀਂਹ ਪੈਣ ਜਾ ਰਿਹਾ ਹੈ, ਪਰ ਘਬਰਾਉਣ ਦੀ ਜਾਂ ਫਿਰ ਡਰਨ ਦੀ ਬਿਲਕੁਲ ਵੀ ਲੋੜ ਨਹੀਂ, ਕਿਉਂਕਿ ਇਹ ਮੀਂਹ ਅਸਲੀ ਨਹੀਂ ਬਲਕਿ ਨਕਲੀ ਹੋਵੇਗਾ। ਜੀ ਹਾਂ, ਜੇਕਰ ਤੁਸੀਂ ਕਦੇ ਨਕਲੀ ਮੀਂਹ ਪੈਂਦਾ ਨਹੀਂ ਦੇਖਿਆ ਤਾਂ Delhi ਦੇ ਵਿੱਚ ਤੁਹਾਨੂੰ ਨਕਲੀ ਮੀਂਹ ਪੈਂਦਾ ਦਿਖਾਈ ਦੇਵੇਗਾ। ਤੇ Delhi ਦੇ ਵਿੱਚ ਨਕਲੀ ਮੀਂਹ ਪਵਾਉਣ ਨੂੰ ਕੇਂਦਰ ਸਰਕਾਰ ਨੇ ਮਨਜ਼ੂਰੀ ਵੀ ਦੇ ਦਿੱਤੀ ਹੈ। ਦਰਅਸਲ ਕੇਂਦਰ ਸਰਕਾਰ ਨੇ ਰਾਸ਼ਟਰੀ ਰਾਜਧਾਨੀ ਦੇ ਵਿੱਚ ਕਲਾਊਡ ਸੀਡਿੰਗ ਯਾਨੀ ਕਿ ਨਕਲੀ ਮੀਂਹ ਦੀ ਇੱਕ ਮੁਹਿੰਮ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਸਰਕਾਰ ਪ੍ਰਦੂਸ਼ਣ ਦੇ ਨਾਲ ਨਜਿੱਠਣ ਦੇ ਲਈ ਇਹ ਮੁਹਿੰਮ ਚਲਾਉਣ ਜਾ ਰਹੀ ਹੈ। ਤਾਂ ਆਈ I T Kanpur ਨੂੰ ਇਸ ਸਾਲ ਅਕਤੂਬਰ ਤੇ ਨਵੰਬਰ ਦਰਮਿਆਨ Delhi ਦੇ ਵਿੱਚ ਕਲਾਊਡ ਸੀਡਿੰਗ ਯਾਨੀ ਕਿ ਨਕਲੀ ਮੀਂਹ ਪਵਾਉਣ ਦੀ ਜੋ ਮੁਹਿੰਮ ਹੈ ਉਸ ਨੂੰ ਚਲਾਉਣ ਦੀ ਮਨਜ਼ੂਰੀ ਦੇ ਦਿੱਤੀ ਗਈ। ਤਾਂ Delhi ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਅਸੀਂ ਪ੍ਰਦੂਸ਼ਣ ਦੇ ਨਾਲ ਲੜਨ ਦੇ ਲਈ ਪੂਰੀ ਤਰ੍ਹਾਂ ਤਿਆਰ ਹਾਂ। ਸਰਕਾਰ ਲੋਕਾਂ ਨੂੰ ਪ੍ਰਦੂਸ਼ਣ ਤੋਂ ਬਚਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਤਾਂ ਦੂਜੇ ਪਾਸੇ ਵਾਤਾਵਰਣ ਮੰਤਰੀ ਮਨਜਿੰਦਰ ਸਿਰਸਾ ਨੇ ਆਖਿਆ ਕਿ ਲੋਕਾਂ ਨੂੰ ਤੁਰੰਤ ਰਾਹਤ ਪ੍ਰਦਾਨ ਕਰਨਾ ਸਰਕਾਰ ਦੀ ਤਰਜੀਹ ਹੈ। ਉਹਨਾਂ ਆਖਿਆ ਕਿ ਜਹਾਜ਼ ਨੇ ਜਿਹੜੇ ਸਟੈਂਡ ਬਾਏ ਉੱਤੇ ਰੱਖੇ ਗਏ ਨੇ, ਜਿਵੇਂ ਹੀ ਮੌਸਮ ਅਤੇ ਵਿਗਿਆਨਿਕ ਹਾਲਾਤ ਅਨੁਕੂਲ ਹੋਣਗੇ ਤਾਂ ਸ਼ੁਰੂਆਤੀ ਟਰਾਇਲ ਇੱਕ ਤੋਂ ਗਿਆਰਾਂ ਅਕਤੂਬਰ ਦੇ ਵਿਚਕਾਰ ਕੀਤੇ ਜਾਣਗੇ। ਤਾਂ ਮਨਜਿੰਦਰ ਸਿਰਸਾ ਨੇ ਆਖਿਆ ਕਿ ਕਲਾਊਡ ਸੀਡਿੰਗ ਦੇ ਯਤਨ Delhi ਦੀ ਸਾਫ਼ ਹਵਾ ਦੀ ਰਣਨੀਤੀ ਦਾ ਹਿੱਸਾ ਨੇ। ਉਹਨਾਂ ਦੱਸਿਆ ਕਿ ਇਸ ਦਾ ਟੀਚਾ ਵੱਧ ਰਹੇ ਪ੍ਰਦੂਸ਼ਣ, ਖਾਸ ਕਰਕੇ ਸਰਦੀਆਂ ਦੌਰਾਨ ਲੋਕਾਂ ਦੀ ਅਤੇ ਉਹਨਾਂ ਦੀ ਸਿਹਤ ਦੀ ਰੱਖਿਆ ਕਰਨਾ ਹੈ। ਤਾਂ Delhi ਦੇ ਵਿੱਚ ਤੁਹਾਨੂੰ ਅਸਲੀ ਮੀਂਹ ਨਹੀਂ ਬਲਕਿ ਨਕਲੀ ਮੀਂਹ ਪੈਂਦਾ ਦਿਖਾਈ ਦੇਵੇਗਾ।